ਨਮਸਕਾਰ, ਤੁਸੀਂ ਦੇਖ ਰਹੇ ਹੋ will TV ਔਰ ਮੈਂ ਤੁਹਾਡੇ ਨਾਲ Naveen Kumar. ਅੱਜ ਅਸੀਂ ਮੌਜੂਦ ਹਾਂ ਫਗਵਾੜਾ ਦੇ ਪ੍ਰਾਚੀਨ ਸ਼ਿਵ ਮੰਦਿਰ ਪੱਕਾ ਬਾਗ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖਿਆ ਕਿ ਅੱਜ ਪੂਰੇ ਦੇਸ਼ ਦੇ ਵਿੱਚ ਸਾਵਣ ਦੇ ਪਹਿਲੇ ਸੋਮਵਾਰ ਨੂੰ ਪੂਰੇ ਦੇਸ਼ ਦੇ ਵਿੱਚ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਭਗਵਾਨ ਸ਼ਿਵ ਦੀ ਅ, ਜਿਹੜਾ ਪੂਜਨ ਹੈ ਕੀਤਾ ਜਾ ਰਿਹਾ ਔਰ ਹਰ ਹਰ ਮਹਾਦੇਵ ਦੇ ਜੈਕਾਰੇ ਜਿਹੜੇ ਮੰਦਰਾਂ ਦੇ ਵਿੱਚ ਗੂੰਜ ਰਹੇ ਨੇ। ਸੋ ਅੱਜ ਅਸੀਂ ਫਗਵਾੜਾ ਦੇ ਇਸ ਪ੍ਰਾਚੀਨ ਔਰ ਇਤਿਹਾਸਕ ਮੰਦਿਰ ਦੇ ਵਿੱਚ ਇਸ ਕਰਕੇ ਇਕੱਠੇ ਹੋਏ ਹਾਂ ਕਿਉਂਕਿ ਸਾਡੇ ਨਾਲ ਅ, ਮੰਦਿਰ ਕਮੇਟੀ ਦੇ ਕੁਝ ਮੈਂਬਰ ਵੀ ਮੌਜੂਦ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਜਿਹੜੇ ਅ, ਸੇਵਾਦਾਰ ਪੰਡਤ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਸਾਵਣ ਦੀ ਮਹੱਤਤਾ ਕੀ ਹੈ ਔਰ ਮੰਦਿਰ ਕਮੇਟੀ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਮੰਦਿਰ ਦਾ ਇਤਿਹਾਸ ਕੀ ਹੈ। ਬਹੁਤ ਵਾਰ ਤੁਸੀਂ ਇਸ ਮੰਦਿਰ ਦੇ ਇਤਿਹਾਸ ਨੂੰ ਵੱਖ-ਵੱਖ ਮੀਡੀਆ ਅਦਾਰਿਆਂ ਦੇ ਮਾਧਿਅਮ ਦੇ ਨਾਲ ਸੁਣਿਆ ਹੋਵੇਗਾ, ਪਰ ਫਿਰ ਤੋਂ ਇੱਕ ਵਾਰ will TV ਦੀ ਕੋਸ਼ਿਸ਼ ਹੈ ਕਿ ਅ, ਉਹਦੇ ਉੱਤੇ ਆਪਾਂ ਝਾਤ ਮਾਰੀਏ। ਔਰ ਮੇਰੇ ਨਾਲ ਮੌਜੂਦ ਨੇ ਅ, ਇੰਦਰਜੀਤ ਕਾਲਰਾ ਜੀ, ਜਨਰਲ ਸੈਕਟਰੀ ਨੇ ਇੱਥੇ ਅ, ਮੰਦਿਰ ਦੇ, ਔਰ ਉਹਨਾਂ ਦੇ ਨਾਲ ਮੌਜੂਦ ਨੇ ਅ, ਸੁਨੀਲ ਮਿਸ਼ਰਾ ਜੀ, ਪੰਡਤ ਜੀ, ਤੁਸੀਂ ਦੇਖ ਰਹੇ ਹੋ ਮੇਰੇ ਰਾਈਟ ਸਾਈਡ ਤੇ, ਔਰ ਬਿਲਕੁਲ ਮੇਰੇ ਨਾਲ ਪਿੱਛੇ ਬੈਠੇ ਨੇ ਰਮਨ ਛਾਬੜਾ ਜੀ ਔਰ ਸ਼ਿਵ ਮੰਦਰ ਸੇਵਾ ਕਮੇਟੀ ਦੇ ਸੇਵਾਦਾਰ ਨੇ, ਔਰ ਮੇਰੇ ਲੈਫਟ ਹੈਂਡ ਸਾਈਡ ਦੇ ਉੱਤੇ ਕੇਦਾਰ ਦੱਤ ਜੀ ਬੈਠੇ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਔਰ ਨਾਲ ਬੈਠੇ ਨੇ ਸੁਨੀਲ ਤਿਵਾਰੀ ਜੀ। ਸੋ ਮੈਂ ਸਾਰਿਆਂ ਦੀ ਇੰਟਰੋਡਕਸ਼ਨ ਕਰਾ ਦਿੱਤੀ, ਹੁਣ ਸਾਰਿਆਂ ਦੇ ਨਾਲ ਆਪਾਂ ਅ, ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਾਵਣ ਦੀ ਮਹੱਤਤਾ ਕੀ ਆ। ਸਭ ਤੋਂ ਪਹਿਲਾਂ ਇੰਦਰਜੀਤ ਕਾਲਰਾ ਜੀ। ਕਾਲਰਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਤਾਂ ਬਿਲ ਟੀਵੀ ਦੇ ਸਰੋਤਿਆਂ ਨੂੰ ਪਿਆਰ ਭਰੀ ਜੈ ਸ਼ੰਕਰ ਜੀ। ਭਗਵਾਨ ਭੋਲੇਨਾਥ ਸਦਾ ਆਪਦੀ ਮਨੋਕਾਮਨਾ ਪੂਰੀ ਕਰੇ। ਔਰ ਮੈਂ ਮੰਦਰ ਕਮੇਟੀ ਮੰਦਰ 'ਚ ਆਇਆ ਅਤੇ ਸਾਡੇ ਵੀਰ ਜੀ ਨਵੀਨ ਜੀ ਦਾ ਔਰ ਉਹਨਾਂ ਦੀ ਸਮੁੱਚੀ ਟੀਮ ਦਾ welcome ਵੀ ਕਰਦਾ ਹਾਂ। ਤੋ ਮੈਂ ਕੁਝ ਦੱਸਾਂ ਮੰਦਰ ਦੇ ਇਤਿਹਾਸ ਬਾਰੇ। ਭਗਵਾਨ ਭੋਲੇਨਾਥ ਦਾ ਇਹ ਜੋ ਦਰਬਾਰ ਹੈ, ਜੋ ਅੰਦਰ ਸ਼ਿਵਲਿੰਗ ਹੈ, ਲਗਭਗ ਸਾਢੇ ਚਾਰ ਸੌ ਤੋਂ ਪੰਜ ਸੌ ਸਾਲ ਦੇ ਵਿੱਚ ਐਡਾ ਪੁਰਾਣਾ ਮੰਦਰ ਹੈ। ਨਾਥ ਜੀ ਦੱਸਦੇ ਸੀ ਕਿ ਜਦੋਂ ਇੱਥੇ ਕਪੂਰਥਲਾ ਸਿਆ ਰਿਆਸਤ ਹੁੰਦੀ ਸੀ, ਉਦੋਂ ਉਹਦਾ ਸ਼ਾਹੂਕਾਰ ਸੀ ਪੋਲੋ ਸ਼ਾਹੂਕਾਰ ਫਗਵਾੜੇ ਦਾ, ਜੋ ਇੱਥੋਂ ਲਗਭਗ ਤਿੰਨ ਸੌ ਚਾਰ ਸੌ ਮੀਟਰ ਦੂਰ ਉਹਦਾ ਘਰ ਸੀਗਾ। ਇਹ ਸਾਰੀ ਜਗ੍ਹਾ ਉਹਦੇ ਕੋਲ ਸੀਗੀ। ਉਸਨੇ ਆਪਣੇ ਘਰ ਤੋਂ ਸੁਰੰਗ ਬਣਾਈ, ਭਗਵਾਨ ਭੋਲੇਨਾਥ ਦਾ ਦਰਬਾਰ ਬਣਾਇਆ, ਜਿਹੜਾ ਅੰਦਰ ਸ਼ਿਵਲਿੰਗ ਹੈ। ਇਹ ਸਾਰਾ ਪਹਿਲਾਂ ਕੱਚਾ ਹੁੰਦਾ ਸੀ।
ਜਦੋਂ ਉਹਨੇ ਕਸ਼ਮੀਰੀ ਪੰਡਤਾਂ ਨੂੰ ਬੁਲਾਇਆ, ਉਸ ਵੇਲੇ ਨਾਥ ਜੀ ਦੱਸਦੇ, ਕਸ਼ਮੀਰੀ ਪੰਡਤਾਂ ਨੂੰ ਬੁਲਾ ਕੇ ਪੂਰਾ ਉਹਨੇ ਜੱਗ ਰਚਾਇਆ। ਜਿਸ ਦਿਨ ਸਥਾਪਨਾ ਦੀ ਵਾਰੀ ਆਈ ਤਾਂ ਉਸ ਨੂੰ ਰਾਜੇ ਕੋਲ ਜਾਣਾ ਸੀ ਕਪੂਰਥਲੇ, ਅਤੇ ਪੰਡਤਾਂ ਨੂੰ, ਪੰਡਤ ਜੀ ਨੂੰ ਦੱਸ ਗਿਆ ਕਿ ਹਾਂਜੀ, ਇੱਥੇ ਮੂਰਤੀ ਸਥਾਪਨਾ ਕਰਵਾ ਦਈਓ ਅਤੇ ਮੈਂ ਸ਼ਾਮੀ ਆਊਂਗਾ। ਪੰਡਤ ਜੀ ਨੇ ਵਿਧੀ ਦੇ ਨਾਲ ਪੂਜਾ ਅਰਚਨਾ ਕੀਤੀ। ਉਸ ਤੋਂ ਬਾਅਦ ਪੰਡਤ ਜੀ ਨੇ ਆਦੇਸ਼ ਦੇ ਦਿੱਤਾ ਜੋ ਮਿਸਤਰੀ ਸੀਗਾ ਉਸ ਨੂੰ ਕਿ ਸ਼ਿਵਲਿੰਗ ਸਥਾਪਿਤ ਕਰ ਦਿਓ। ਅਗਿਆਨਤਾ ਬਸ ਜੋ ਮਿਸਤਰੀ ਸੀਗਾ ਉਸ ਨੇ ਸ਼ਿਵਲਿੰਗ ਉਲਟਾ ਰੱਖ ਦਿੱਤਾ। ਉਸਦੇ ਦਿਮਾਗ 'ਚ ਇਹ ਆਇਆ ਕਿ ਨਗੀਲਾ ਪਾਸਾ ਥੱਲੇ ਕਰ ਦਿੰਦਾ, ਪਲੇਨ ਪਾਸਾ ਉੱਪਰ ਕਰ ਦਿੰਦਾ, ਚਲੋ ਕੋਈ ਚੀਜ਼ ਰੱਖ ਹੋ ਜਾਊਗੀ। ਪੰਡਤ ਜੀ ਕੋਲ ਸੀਗੇ ਨਹੀਂ, ਪੰਡਤ ਜੀ ਆਪਣੇ ਬਾਹਰ ਹਵਨ 'ਤੇ ਲੱਗੇ ਹੋਏ ਸੀ। ਜਦੋਂ ਕਿਸੇ ਨੇ ਨਹੀਂ ਖਿਆਲ ਕੀਤਾ, ਸ਼ਾਮ ਨੂੰ ਜਦੋਂ ਪੋਲੋ ਸ਼ਾਹੂਕਾਰ ਵਾਪਸ ਆਇਆ, ਉਸਨੇ ਦੇਖਿਆ ਕਿ ਇਹ ਤਾਂ ਯਾਰ ਉਲਟਾ ਸਾਬਤ ਕਰਤਾ ਸ਼ਿਵਲਿੰਗ, ਕਿ ਇਹ ਭੋਲੇ ਦੀ ਕਿਹੜੀ ਮਾਇਆ, ਸਮਝ ਨਾ ਸਕਿਆ। ਉਸਨੇ ਆ ਕੇ ਮਿਸਤਰੀ ਨੂੰ ਆਪਣੇ ਲਫ਼ਜ਼, ਸਖਤ ਲਫ਼ਜ਼ਾਂ ਨਾਲ ਕਿਹਾ ਕਿ ਇਹਨੂੰ ਉਖਾੜ ਕੇ ਸਿੱਧਾ ਕਰ। ਅਗਿਆਨਤਾ ਨਾਲ ਇਹ ਨਹੀਂ ਸਮਝ ਪਾਇਆ ਕਿ ਮੂਰਤੀ ਜਿਹੜੀ ਸਥਾਪਨਾ ਸਮਾਰੋਹ ਆ ਉਹ ਸੰਪੰਨ ਹੋ ਗਿਆ, ਇਹ ਪ੍ਰਾਣ ਪ੍ਰਤਿਸ਼ਠਾ ਪੈ ਚੁੱਕੀ ਹੋਈ ਹੈ। ਜਦੋਂ ਆਪਾਂ ਮੂਰਤੀ ਪੂਜਾ ਕਰਦੇ ਹਾਂ ਤਾਂ ਨਵੀਨ ਜੀ, ਇੱਕ ਮੰਤਰ ਉਚਾਰਨ ਦੇ ਨਾਲ ਜਿਹੜਾ ਵੀ ਮੂਹਰੇ ਜਜਮਾਨ ਬੈਠਾ ਹੁੰਦਾ, ਉਹਦੇ ਪ੍ਰਾਣ 'ਚੋਂ ਭਗਵਾਨ ਨੂੰ ਪ੍ਰਾਣ ਦਿੱਤੇ ਜਾਂਦੇ ਆ। ਇਹ ਮੂਰਤੀ ਪੂਜਾ, ਲੋਕੀ ਕਹਿੰਦੇ ਪੱਥਰ ਦੀਆਂ ਮੂਰਤੀਆਂ, ਮਹਾਰਾਜ ਆਪਾਂ ਸਭ ਕੁਛ ਮੰਗਦੇ ਆ ਮਿਲਦਾ, ਪਰ ਸਾਡਾ ਸਨਾਤਨ ਧਰਮ ਆ, ਪ੍ਰਾਚੀਨ ਗ੍ਰੰਥਾਂ, ਰਿਸ਼ੀਆਂ ਮੁਨੀਆਂ ਨੇ ਮੰਤਰ ਕੱਢੇ ਹੋਏ ਆ, ਉਸ ਮੰਤਰ ਵਿਧੀ ਨਾਲ ਉਚਾਰਨ ਦੇ ਨਾਲ ਮੂਰਤੀ ਪ੍ਰਾਣ ਪਾਏ ਜਾਂਦੇ ਆ ਜਜਮਾਨ ਦੇ ਵੱਲੋਂ। ਉਹ ਗਿਆਨਤਾ ਪੂਰੇ ਸਮਝ ਨਹੀਂ ਸਕਿਆ। ਉਸਨੇ ਮਿਸਤਰੀ ਨੂੰ ਹਥੌੜਾ ਚਲਾਉਣ ਦੀ ਆਗਿਆ ਦਿੱਤੀ ਵੀ ਇਸ ਨੂੰ ਪੁੱਟ ਕੇ ਸਿੱਧਾ ਕਰ ਦੇ। ਅਤੇ ਜਦੋਂ ਕਹਿੰਦੇ ਪਹਿਲਾਂ ਹਥੌੜਾ ਮਾਰਿਆ ਤਾਂ ਇੱਥੋਂ ਪਾਣੀ ਦੀ ਧਾਰ ਨਿਕਲੀ ਅੰਦਰੋਂ। ਜੋ ਦੂਜਾ ਹਥੌੜਾ ਮਾਰਿਆ ਉਹਨੇ ਤਾਂ ਦੁੱਧ ਦੀ ਧਾਰ ਨਿਕਲੀ, ਪਰ ਉਹ ਨਹੀਂ ਸਮਝ ਪਾਇਆ। ਜੋ ਤੀਜਾ ਹਥੌੜਾ ਪਾਇਆ ਤਾਂ ਮਹਾਰਾਜ ਦੇ ਵਿੱਚੋਂ ਲਹੂ ਨਿਕਲਿਆ। ਜਦੋਂ ਲਹੂ ਨਿਕਲਿਆ, ਉਹ ਉਸ ਵੇਲੇ ਸਮਝ ਗਿਆ ਕਿ ਨਹੀਂ, ਮਹਾਰਾਜ ਸਾਕਸ਼ਾਤ ਵਿਰਾਜਮਾਨ ਆ। ਅਤੇ ਉਦੋਂ ਦਾ ਇਸੇ ਤਰ੍ਹਾਂ ਉਲਟਾ ਸ਼ਿਵਲਿੰਗ ਸਥਾਪਿਤ ਆ। ਭਗਵਾਨ ਭੋਲੇਨਾਥ ਦਾ ਦਰਬਾਰ ਆ। ਇੱਥੇ ਜੋ ਵੀ ਆਇਆ, ਮੇਰੀ ਉਮਰ ਪੰਜਾਹ ਪਚਵੰਜਾ ਸਾਲ ਦੀ ਹੋ ਗਈ ਆ, ਕੁਛ ਦਰਬਾਰ ਤੋਂ ਖਾਲੀ ਨਹੀਂ ਗਿਆ। ਕੋਈ ਮੰਗਦਾ, ਕੋਈ ਬਿਨਾਂ ਮੰਗੇ ਵੀ ਪਾਈ ਜਾਂਦਾ। ਲੋਕਾਂ 'ਚ ਭਾਵਨਾਵਾਂ ਵਾ ਕਿ ਠੀਕ ਆ, ਚਾਲੀ ਦਿਨ ਜੋਤ ਜਗਾਓ, ਸਭ ਫਲ ਹੁੰਦੇ ਆ। ਮੈਂ ਗੱਲ ਕਰਾਂ ਭਗਵਾਨ ਭੋਲੇਨਾਥ ਦੇ ਦਰਬਾਰ ਦੀ, ਮਾਣ ਹੈ ਸਾਨੂੰ ਕਿ ਇੱਥੇ ਜੋ ਵੀ ਆਇਆ, ਈਵਨ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ, ਕੋਈ ਲੋਕ ਇੱਥੋਂ ਜਲ ਲੈ ਕੇ, ਕੋਈ ਕੈਂਸਰ ਵਾਲੇ ਮਰੀਜ਼ ਵੀ ਸਹੀ ਹੋਏ ਆ, ਜਿਹੜੀਆਂ ਲਾ ਇਲਾਜ ਬਿਮਾਰੀਆਂ ਡਾਕਟਰ ਹੱਥ ਖੜ੍ਹੇ ਕਰ ਦਿੰਦੇ ਆ, ਉਹ ਵੀ ਇੱਥੇ ਸਹੀ ਹੁੰਦੀ ਹੈ।
ਉੱਥੇ ਸੀ। ਸੋ ਇਹ ਮੰਦਿਰ ਦਾ ਇਤਿਹਾਸ ਸੀ। ਸਾਡੇ ਨਾਲ ਮੌਜੂਦ ਨੇ ਅ, ਪੰਡਿਤ ਕੇਦਾਰ ਦੱਤ ਜੀ। ਅ, ਜਿਹੜੇ ਸਾਡੇ ਦਰਸ਼ਕ ਇਸ ਟਾਈਮ ਦੇਖ ਰਹੇ ਨੇ, ਸਾਵਨ ਦਾ ਮਹੀਨਾ ਸ਼ੁਰੂ ਹੋ ਗਿਆ, ਜਿਹੜੀ ਬਾਹਰ ਬਰਸਾਤ ਹੋ ਰਹੀ ਹੈ ਉਸਨੇ ਇਸ਼ਾਰਾ ਕਰ ਦਿੱਤਾ ਕਿ ਸਾਵਨ ਆ ਗਿਆ, ਬਰਸਾਤ ਆ ਗਈ, ਸਾਵਨ ਆ ਗਿਆ। ਸੋ ਅ, ਸਾਵਨ ਦੀ ਮਹੱਤਤਾ ਕੀ ਹੈ ਜਿਹੜੇ ਦਰਸ਼ਕ ਇਸ ਟਾਈਮ ਦੇਖ ਰਹੇ ਨੇ?
सावन के महात्म ऐसे है कि <clears throat> सावन एक बहुत पवित्र त्यौहार है। सावन के महीने जो है हर भक्त जो है <clears throat> अपनी मनोकामना के लिए पूजा पाठ करता है। भोलेनाथ कृपा से उसकी जो है हर कामना पूर्ण होती है। और <clears throat> ये महीना जैसा कि सावन का महीना है, ये महीना जो भोलेनाथ की कृपा से उसके ऊपर कृपा हो जाती है।
ਮਿਸ਼ਰਾ ਜੀ, ਸਾਵਣ ਦੇ ਮਹੀਨੇ ਦੀ ਮਹੱਤਤਾ ਨੂੰ ਹੋਰ ਅਸੀਂ ਜੇ ਬਰੀਫ ਕਰਕੇ ਦੱਸਣਾ ਹੋਵੇ, ਜਿਹੜੇ ਦਰਸ਼ਕ ਇਸ ਟਾਈਮ ਦੇਖ ਰਹੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਵਿਸਤਾਰ ਦੇ ਨਾਲ ਜ਼ਰੂਰ ਦੱਸੋ ਕਿ ਸਾਵਣ ਦੇ ਮਹੀਨੇ ਦੀ ਮਹੱਤਤਾ ਕੀ।
जय शंकर जी। सावन मास बहुत पवित्र महीना है, भोले बाबा के लिए बहुत पवित्र माना गया है, भक्त के लिए भी, और भक्त की सभी मनोकामना भोले बाबा पूर्ण करते हैं। इसमें भोले बाबा का महाअभिषेक होता है। दूध, दही, घी, शहद, शक्कर, वस्त्र, जनेऊ, सोलह षोडशोपचार से भगवान की पूजन होती है, धूप दीप आरती सभी के साथ। और ये श्रावण महीना अपने यूपी बिहार साइड में ये पुण्या से पुण्या लोग मानते हैं, लेकिन अपने यहाँ पंजाब में संक्रा सूर्य के संक्रांति से महीना प्रारंभ होता है, इसलिए अपना महीना ये सोलह तारीख से चालू होगा और अगले सोलह तारीख तक चलेगा।
बहुत सारे लोग हैं शायद जिनको इस सावन में हर भक्त की अपनी भावना होती है, भावना के हिसाब से वो पूजन करता है, लेकिन पूजन की सही विधि क्या रहती है अगर हम अपने दर्शकों को बता सकें।
बोलिए शंकर भगवान की जय। भोले बाबा इस श्रावण महीने में सारे भक्तों की मनोकामना पूरी करें। शास्त्रों में वर्णित है कि बारह महीने में जो ये श्रावण का महीना है, ये भजन संध्या पूजन के लिए ही है। श्रवण, श्रवण का मतलब होता है सुनना। अगर हम पूजन भी ना करें, केवल भगवान की स्वरूप का दर्शन करें, तो भी पशुपतिनाथ, कोई तंत्र मंत्र हम नहीं जानते हैं, कोई विधि विधान नहीं जानते हैं, उनके लिए भी यह श्रावण का महीना जो है अति लाभकारी है। शास्त्रों ने बारह महीने में ग्यारह महीना औरों के लिए बनाया, लेकिन एक महीना जो ये है श्रावण का महीना, यह पूरे जीव चराचर के लिए बनाया कि इसमें पढ़े लिखे अनपढ़ पशुवत भाव वाले भी अगर भगवान का श्रवण करते हैं, मनन करते हैं, कीर्तन करते हैं, या कुछ भी उनके पास नहीं है, एक गड़वी जो है जल ला करके अगर श्रावण महीने में भोले बाबा के ऊपर अगर अर्पित करते हैं, तो जो हम बरसों बरसों यज्ञ होम तप व्रत करते हैं, तो एक दिन भी अगर श्रावण महीने में भगवान शंकर की पूजन किया जाए तो भगवान शंकर हर तरह से प्रसन्न होकर के भगवान भोलेनाथ भक्तों की सारी मनोकामनाएं पूरा करते हैं। भगवान शंकर इस श्रावण महीने में किसी विधि को नहीं देखते हैं, भाव को देखते हैं।
बेलपत्री, जल, फूल पत्ती जो भी है उसको लेकर के अगर भगवान के दरबार में आकर के उनका दर्शन किया जाए, पूजन किया जाए, तो जन्मों जन्मांतर के जो पाप हैं वो भगवान शंकर की कृपा से मिट जाता है। इसलिए श्रावण महीने का जितना भी हम महिमा का गुणगान करें उतना कम है।
ਬਹੁਤ ਮੈਨੂੰ ਲੱਗਦਾ ਕਿ ਸੌਖੇ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਔਰ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਮਝਾ ਦਿੱਤਾ। ਕਲਰਾ ਜੀ, ਇਹ ਆਪਣੇ ਮੰਦਿਰ ਦੇ ਵਿੱਚ ਸਾਉਣ ਮਹੀਨੇ ਦੇ ਵਿੱਚ ਕਿੱਦਾਂ ਦੀਆਂ ਤਿਆਰੀਆਂ ਹੁੰਦੀਆਂ, ਕਿਹੜੇ ਕਿਹੜੇ ਪ੍ਰੋਗਰਾਮ ਹੁੰਦੇ, ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੇ ਵੀ ਮੰਦਿਰ ਸਾਉਣ ਦੇ ਮਹੀਨੇ ਦੇ ਵਿੱਚ ਵਰਤ ਰੱਖ ਕੇ ਜਦੋਂ ਆਉਣਾ ਤੇ ਉਹਨਾਂ ਦੇ ਲਈ ਕਿਹੜੇ ਕਿਹੜੇ ਕਾਰਜਕ੍ਰਮ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੇ ਨੇ ਇਸ ਮੰਦਿਰ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਬਿਲ ਟੀਵੀ 'ਤੇ ਸਾਰੇ ਸਰੋਤਾਵਾਂ ਨੂੰ ਦੱਸ ਦੇਵਾਂ ਕਿ ਜਿਹੜਾ ਪੰਜਾਬ ਆ ਨਾ, ਪੰਜਾਬ ਹੋ ਗਿਆ ਨਵੀਨ ਜੀ, ਹਿਮਾਚਲ ਹੋ ਗਿਆ, ਥੋੜ੍ਹਾ ਜਿਹਾ ਉੱਤਰਾਖੰਡ ਹੋ ਗਿਆ, ਆਪਾਂ ਇੱਥੇ ਸੰਕ੍ਰਾਂਤੀ ਦੇ ਹਿਸਾਬ ਨਾਲ ਚੱਲਦੇ ਹਾਂ। ਜੇ ਆਪਾਂ ਯੂਪੀ, ਬਿਹਾਰ, ਮੱਧ ਪ੍ਰਦੇਸ਼ ਦੀ ਗੱਲ ਕਰੀਏ, ਉੱਥੇ ਲੋਕੀ ਪੂਰਨਮਾ ਤੋਂ ਲੈ ਕੇ ਪੂਰਨਿਮਾ ਤੱਕ ਚੱਲਦੇ ਆ, ਉਹ ਸੰਕ੍ਰਾਂਤੀ ਦਾ ਮਹੱਤਵ ਨਹੀਂ ਸਮਝਦੇ, ਉਹ ਪੂਰਨਿਮਾ ਤੋਂ ਚੱਲਦੇ ਆ। ਜੇ ਆਪਾਂ ਮੈਂ ਗੱਲ ਕਰਾਂ ਕਾਂਵੜ ਯਾਤਰਾ ਦੀ, ਜਿਸ ਤਰ੍ਹਾਂ ਗੁਰੂ ਪੁੰਨਿਆ ਹੋਈ ਦਸ ਤਰੀਕ ਨੂੰ, ਗਿਆਰਾਂ ਤਰੀਕ ਤੋਂ ਕਾਂਵੜ ਯਾਤਰਾ ਸ਼ੁਰੂ ਹੋ ਗਈ। ਭਗਵਾਨ ਭੋਲੇ ਦੇ ਭਗਤ ਅਸੀਂ ਵੀ ਹਾਂ, ਸਾਰੇ ਭਗਤ ਜੋ ਉਹਨਾਂ ਲੋਕਾਂ ਦੀ ਮੇਨ ਮੰਨੀ ਜਾਂਦੀ ਆ ਕਿ ਭਗਵਾਨ ਗੰਗਾ ਜਲ ਜਿੱਥੋਂ ਮਰਜ਼ੀ ਲੈ ਲਓ, ਕੋਈ ਗੰਗਾ ਸਾਗਰ ਤੋਂ ਲੈ ਕੇ ਆਉਂਦਾ, ਕੋਈ ਗੰਗੋਤਰੀ ਤੋਂ ਲੈ ਕੇ ਆਉਂਦਾ, ਕੋਈ ਹਰਿਦੁਆਰ ਤੋਂ ਲੈ ਕੇ ਆਉਂਦਾ, ਜਿੱਥੇ ਲਾਗੇ ਗਊ ਗੰਗਾ ਪੈਂਦੀ ਆ। ਹਰ ਭਗਤ ਦੇ ਭਾਵ ਆ, ਕੋਈ ਤਿੰਨ ਸੌ ਕਿਲੋਮੀਟਰ, ਕੋਈ ਹਜ਼ਾਰ ਕਿਲੋਮੀਟਰ ਯਾਤਰਾ ਕਰਦਾ। ਮਾਸਿਕ ਸ਼ਿਵਰਾਤਰੀ ਜਿਹੜੀ ਸਾਵਣ ਦੀ ਸ਼ਿਵਰਾਤਰੀ ਆ, ਉਹ ਤੇਈ ਜੁਲਾਈ ਨੂੰ ਆ। ਕਾਵੜ ਯਾਤਰਾ ਤੇਈ ਜੁਲਾਈ ਨੂੰ ਖਤਮ ਹੁੰਦੀ ਆ। ਗਿਆਰਾਂ ਤਰੀਕ ਤੋਂ ਲੈ ਕੇ ਯਾਨੀ ਕਿ ਗੁਰੂ ਪੁੰਨਿਆ ਤੋਂ ਬਾਅਦ ਸਾਵਣ ਦੀ ਸ਼ਿਵਰਾਤਰੀ ਤੱਕ ਲੋਕ ਕਾਵੜ ਜਾ ਕੇ, ਕਾਵੜ ਦਾ ਮਤਲਬ ਭਗਵਾਨ ਭੋਲੇਨਾਥ ਦੇ ਲਈ ਗੰਗਾ ਜਲ ਮੋਢੇ 'ਤੇ ਰੱਖ ਕੇ ਲਿਆਉਣਾ। ਉਸ ਕਾਵੜ ਨੂੰ ਜ਼ਮੀਨ 'ਤੇ ਨਹੀਂ ਰੱਖਦੇ, ਟੰਗ ਦੇਣਾ, ਜ਼ਮੀਨ 'ਤੇ ਨਹੀਂ ਰੱਖਣਾ। ਸਾਫ਼ ਨੀਤ ਦੇ ਨਾਲ ਕਈ ਨੰਗੇ ਪੈਰੀ ਜਾਂਦੇ ਆ, ਕਈ ਡਾਕ ਕਾਵੜ ਹੁੰਦੀ, ਤੁਸੀਂ ਦੇਖਿਆ ਕਾਵੜੀਏ ਕਰੋੜਾਂ ਹੀ ਜਨਤਾ, ਕੋਈ ਬੈਜਨਾਥ ਜਾਂਦੇ ਆ, ਸੁਲਤਾਨਗੰਜ ਤੋਂ ਲੈ ਕੇ ਬੈਜਨਾਥ ਡੇਢ ਸੌ ਕਿਲੋਮੀਟਰ ਯਾਤਰਾ ਪੈਦਲ ਕਰਦੇ ਆ। ਹਰ ਆਹ ਇਸ ਸਾਲ ਖਤਮ ਹੁੰਦੀ, ਅਗਲੇ ਸਾਲ ਲਈ ਅਗਲੀਆਂ ਤਿਆਰੀਆਂ ਨਾਲੇ ਸ਼ੁਰੂ ਹੋ ਜਾਂਦੀਆਂ। ਸੋ ਜਿਹੜੀ ਕਾਵੜ ਯਾਤਰਾ ਵਾ ਉਹ ਤੇਈ ਤਰੀਕ ਨੂੰ ਖਤਮ ਹੋਣੀ ਆ। ਤੇਈ ਤਰੀਕ ਨੂੰ ਮਾਸਿਕ ਸ਼ਿਵਰਾਤਰੀ ਆ, ਸਾਵਣ ਦੀ ਸ਼ਿਵਰਾਤਰੀ ਆ। ਉਸ ਦਿਨ ਭਗਵਾਨ ਭੋਲੇਨਾਥ ਦੇ ਦਰਬਾਰ ਖੁੱਲ੍ਹੇ ਹੁੰਦੇ ਆ, ਕਰੋੜਾਂ ਭਗਤ ਭਗਵਾਨ ਆਪਣੇ ਆਸ਼ੂਤੋਸ਼ ਨੂੰ ਮਿਲਦੇ ਆ। ਜਿਵੇਂ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਜਾਂ ਹਿਮਾਚਲ ਦੇ ਜਾਂ ਕੁਛ ਉੱਤਰਾਖੰਡ ਦੇ ਕੁਛ ਹਿੱਸਿਆਂ ਦੇ ਵਿੱਚ ਇਹ ਸਾਵਣ ਜਿਹੜਾ ਉਹ ਸੋਲਾਂ ਤਰੀਕ ਤੋਂ ਸ਼ੁਰੂ ਕਰਨਾ। ਜੇ ਮੰਦਰ ਦੀ ਆਪਾਂ ਗੱਲ ਕਰੀਏ ਇੱਥੇ ਪੰਜਾਬ 'ਚ, ਕਿਉਂਕਿ ਜੇ ਆਪਾਂ ਗੱਲ ਕਰੀਏ ਅੱਜ ਵੀ ਮੰਦਰ ਰਸ਼ ਸੀਗਾ, ਕਿ ਉਹ ਪੰਜਾਬ ਦੇ ਵਿੱਚ ਪੰਜਾਹ ਪਰਸੈਂਟ ਪੰਜਾਬੀ ਆ, ਪੰਜਾਹ ਪਰਸੈਂਟ ਸਾਡੇ ਯੂਪੀ ਬਿਹਾਰ ਤੋਂ ਆਏ ਹੋਏ ਵਸਨੀਕ ਆ, ਪ੍ਰਵਾਸੀ ਭਰਾਵਾ।
ਪ੍ਰਵਾਸੀ ਭਰਾ।
ਉਹ ਜਿਹੜੇ ਆ ਅਸੀਂ ਹਲੇ ਭਗਤ ਘੱਟ ਆ, ਉਹਨਾਂ 'ਚ ਭੋਲੇਨਾਥ ਦੀ ਭਜਨ ਜ਼ਿਆਦਾ ਵਾ, ਕਿਉਂ ਆਪਣੇ ਲਾਗੇ ਤਾਗੇ ਜੋਤਿਰਲਿੰਗ ਕੋਈ ਨਹੀਂ ਹੈਗਾ। ਭਗਵਾਨ ਭੋਲੇਨਾਥ ਸਾਕਸ਼ਾਤ ਉੱਧਰ ਮੱਧ ਪ੍ਰਦੇਸ਼ 'ਚ ਬੈਠੇ ਆ, ਯੂਪੀ 'ਚ ਬੈਠੇ ਆ, ਬਿਹਾਰ 'ਚ ਬੈਠੇ ਆ, ਉਹ ਸਾਰੇ ਭੋਲੇ ਦੇ ਭਗਤ ਆ। ਉਹ ਫਿਰ ਉਹਨਾਂ ਨੇ ਪੂਰਨਿਮਾ ਦੇ ਹਿਸਾਬ ਨੂੰ ਅੱਜ ਪਹਿਲਾ ਵਰਤ ਰੱਖ ਲਿਆ। ਬਸ ਜਿਹੜੇ ਆਪਾਂ ਪੰਜਾਬੀ ਭਰਾ ਵਾਂ, ਆਪਣਾ ਪਹਿਲਾ ਵਰਤ ਹੋਈ ਸੋਲਾਂ ਨੂੰ ਸੰਗਰਾਂਦ ਹੋਣੀ ਆ, ਉਸ ਤੋਂ ਬਾਅਦ ਜਿਹੜਾ ਸੋਮਵਾਰ ਆਉਣਾ ਇੱਕੀ ਤਰੀਕ ਨੂੰ, ਉਸ ਤੋਂ ਸ਼ੁਰੂ ਕਰਦੇ ਹਾਂ।
ਜਦੋਂ ਇੱਕ ਮਨ ਦੇ ਵਿੱਚ ਨਾ ਫਿਰ ਆਪਣੇ ਆਪ ਸਮਰਪਣ ਕਰਨਾ ਭਗਵਾਨ ਭੋਲੇਨਾਥ ਨੂੰ, ਕੋਈ ਵੀ ਆਪਾਂ ਵਰਤ ਰੱਖਦੇ, ਵਰਤ ਦਾ ਮਤਲਬ ਇਹੀ ਹੁੰਦਾ ਵੀ ਆਪਾਂ ਨਿਤਨੇਮ ਤਾਂ ਕਰਨੇ ਕਰਨੇ, ਆਪਣੇ ਮਨ ਦੇ ਵਿੱਚੋਂ ਦਵੇਸ਼ ਕੱਢਣਾ, ਮਨ ਨੂੰ ਸਾਫ਼ ਰੱਖਣਾ। ਤੜਕੇ ਉੱਠ ਕੇ ਭਗਵਾਨ ਭੋਲੇਨਾਥ ਦੇ ਦਰਬਾਰ ਆਈਦਾ, ਮੰਦਰ ਸਜਾਈ, ਮੰਦਰ ਸਜਿਆ ਹੁੰਦਾ। ਭੋਲੇ ਦੇ ਭਗਤਾਂ ਦੇ ਲਈ ਵੱਖ ਵੱਖ ਤਰ੍ਹਾਂ ਦੇ ਪਕਵਾਨ ਵੀ ਲੱਗਦੇ ਆ, ਸੇਫਟੀ ਵੀ ਰੱਖੀ ਦੀ ਆ, ਉਹ ਵਿੱਚ ਗਲਤ ਤੱਤ ਵੀ ਆਉਂਦੇ ਆ। ਬਾਕੀ ਸਰਕਾਰ ਦੀਆਂ ਸੰਗਤਾਂ ਲਈ ਆਪਾਂ ਸਦਾ ਖੜ੍ਹੇ ਹਾਂ। ਤਾਂ ਉਹ ਜਿਹੜੇ ਚਾਰ ਸੋਮਵਾਰ ਆ ਉਹ ਸ਼ੁਰੂ ਹੋਣੇ ਇੱਕੀ, ਅਠਾਈ, ਉਸ ਤੋਂ ਬਾਅਦ ਚਾਰ ਅਤੇ ਗਿਆਰਾਂ ਤਰੀਕ ਨੂੰ, ਸੋਲਾਂ ਤਰੀਕ ਨੂੰ ਗਾਂਹ ਅਗਲੀ ਸੰਕਰਾਂਤੀ ਆ, ਤਦ ਤੱਕ ਦਰਬਾਰ 'ਤੇ ਮੇਲਾ ਲੱਗਾ ਹੀ ਰਹਿਣਾ। ਇੱਥੇ ਜੋ ਦਰਬਾਰ ਦਾ ਮਹੱਤਵ ਆ ਕਿ ਬੜੀ ਦੂਰੋਂ ਦੂਰੋਂ ਜਿਹੜੇ ਫਗਵਾੜੇ ਨਾਲ ਜੁੜੇ ਸੰਗਤ ਆ ਨਾ, ਲਗਭਗ ਹਰ ਬੰਦਾ ਕੋਸ਼ਿਸ਼ ਕਰਦਾ ਵੀ ਚਾਰੇ ਸੋਮਵਾਰ ਮੈਂ ਮੰਦਰ ਆਵਾਂ, ਜਿੱਥੇ ਸਵੇਰੇ ਵੀ ਰਸ਼ ਹੁੰਦਾ ਅਤੇ ਸ਼ਾਮ ਨੂੰ ਵੀ ਰਸ਼ ਹੁੰਦਾ। ਰਾਤ ਨੂੰ ਗਿਆਰਾਂ ਬਾਰਾਂ ਤੱਕ ਸੰਗਤ ਆਉਂਦੀ ਰਹਿੰਦੀ ਆ। ਇਸ ਦਰਬਾਰ ਦੀ ਸਭ ਤੋਂ ਸਾਡੇ ਬਾਬਾ ਸ਼ਾਮਨਾਥ ਜੀ ਗੱਦੀ ਨਸ਼ੀਨ ਸੀਗੇ, ਚਲੇ ਗਏ ਆਪਣੇ ਧਾਮ ਨੂੰ। ਉਹ ਇਹੀ ਕਹਿ ਕੇ ਗਏ, ਉਹਨਾਂ ਦੇ ਮਨ ਦੀ ਇੱਕ ਪ੍ਰਵਿਰਤੀ ਸੀ ਵੀ ਆਪਾਂ ਅੱਧੀ ਰਾਤ ਨੂੰ ਕੋਈ ਪ੍ਰੋਬਲਮ ਆ ਜਾਵੇ ਤਾਂ ਆਪਾਂ ਫਟਾਫਟ ਹਸਪਤਾਲਾਂ ਨੂੰ ਨੱਠਦੇ ਹਾਂ, ਪਰ ਕੋਈ ਦਰਬਾਰ ਵੀ ਐਸਾ ਹੋਣਾ ਚਾਹੀਦਾ ਮੈਂ ਅੱਧੀ ਰਾਤ ਨੂੰ ਜਾ ਕੇ ਜਿੱਥੇ ਆਪਣੀ ਫਰਿਆਦ ਕਰ ਸਕਾਂ। ਸੋ ਉਹਨਾਂ ਨੇ ਇਹ ਰੀਤ ਕੱਢੀ ਵੀ ਚਲੋ ਇਹ ਦਰਬਾਰ ਚੌਵੀ ਘੰਟੇ ਖੁੱਲ੍ਹਾ ਰਹੂਗਾ। ਭਗਵਾਨ ਭੋਲੇਨਾਥ ਦਾ ਦਰਬਾਰ ਰਾਤ ਨੂੰ ਬਾਰਾਂ ਵਜੇ ਇੱਕ ਵਜੇ ਤੱਕ ਸੰਗਤਾਂ ਆਉਂਦੀਆਂ, ਪਰ ਹੁਣ ਜਿੱਦਾਂ ਮਾਹੌਲ ਇੱਦਾਂ ਦਾ ਹੋ ਗਿਆ ਤਾਂ ਰਾਤ ਨੂੰ ਦਰਬਾਰ ਬਾਰਾਂ ਵਜੇ ਬੰਦ ਕਰਨਾ ਪੈਂਦਾ, ਸਵੇਰੇ ਫਿਰ ਚਾਰ ਵਜੇ ਖੁੱਲ੍ਹ ਜਾਂਦਾ। ਸਵੇਰੇ ਚਾਰ ਵਜੇ ਤੋਂ ਲੈ ਕੇ ਰਾਤ ਨੂੰ ਬਾਰਾਂ ਵਜੇ ਤੱਕ ਹਜ਼ਾਰਾਂ ਲੱਖਾਂ ਬੰਦੇ ਭਗਵਾਨ ਭੋਲੇਨਾਥ ਦਾ ਦਰਸ਼ਨ ਕਰਦੇ ਆ ਅਤੇ ਆਪਣੇ ਆਸ਼ੂਤੋਸ਼ ਕੋ ਮਨ ਚਾਹੇ ਵਰ ਮੰਗਦੇ ਆ। ਵੈਸੇ ਤਾਂ ਭੋਲੇਨਾਥ ਉਹਦੇ ਸਭ ਕੁਛ ਦੇ ਦਿੰਦੇ ਆ, ਫਿਰ ਵੀ ਜਦੋਂ ਦਰਬਾਰ 'ਚ ਬਹਿੰਦੇ ਆ ਨਾ, ਸਾਹਮਣੇ ਦਿਲ ਦੀਆਂ ਗੱਲਾਂ ਆਹਮਣੇ ਸਾਹਮਣੇ ਹੁੰਦੀਆਂ।
ਜੀ ਪੰਡਿਤ ਜੀ, ਸੋਮਵਾਰ ਦਾ ਜ਼ਿਕਰ ਕੀਤਾ ਇਹਨਾਂ ਨੇ ਕਿ ਚਾਰ ਸੋਮਵਾਰ ਲਗਾਤਾਰ ਪੂਰਾ ਮੇਲਾ ਲੱਗਾ ਰਹਿਣਾ ਇੱਕ ਮਹੀਨਾ। जब सुबह लोग घर से निकलें मंदिर आने के लिए तो भगवान को अर्पित करने के लिए, जिससे भगवान भोलेनाथ जल्द प्रसन्न हो जाते हैं, तो वो क्या चीज़ें अपने साथ लेकर आएँ भगवान को अर्पित करने के लिए?
भगवान भोले बाबा के लिए प्रसन्न करने के लिए जल, बेलपत्र, भांग, धतूरे, यही चीज़ है उनको प्रसन्न करने के लिए। उस इसी से बहुत खुश होते हैं भोले बाबा, उनका प्रिय चीज़ है ये आँख, धतूरे, भांग, बेलपत्री, जल, यही मेन उनकी पूजन की सामग्री है। और तो रोली मौली चंदन धूप दीप ये करिए षोडशोपचार से वो तो बहुत हो गया। नहीं ये थोड़ा ही सा हमें पूजा में इतना से प्रसन्न हो जाते हैं। ये चार पांच चीज़ जो जो है, जल, बेलपत्री, भांग, धतूरे, आँख, यही मेन इनकी है।
ਦੇਖੋ, ਕੁਛ ਨਾ ਸਾਡੇ ਕਲਾਕਾਰਾਂ ਨੇ ਜਾਂ ਸਮਾਜ 'ਚ ਗਲਤ ਲੋਕੀ ਵੀ ਹੈਗੇ ਆ। ਆਪਾਂ ਅੱਜ ਕੱਲ੍ਹ ਔਨਲਾਈਨ ਜ਼ਮਾਨਾ ਦੇਖਦੇ ਹਾਂ, ਤਾਂ ਭਗਵਾਨ ਭੋਲੇਨਾਥ ਨੂੰ ਕਿਸੇ ਨੇ ਭੰਗੀ ਘੋਸ਼ਿਤ ਕੀਤਾ ਵਾ, ਭੰਗ ਪੀਂਦੇ ਆ, ਕਿਸੇ ਕੋਈ ਸੂਟਾ ਪੀਂਦਾ ਦਿਖਾਈ ਜਾਂਦਾ। ਇਹ ਜਿਹੜੇ ਐਂਟੀ ਲੋਕ ਆ ਨਾ, ਉਹ ਅਲੱਗ-ਅਲੱਗ ਨਾਵਾਂ ਦੇ ਨਾਲ ਸੋਸ਼ਲ ਮੀਡੀਆ ਤੋਂ ਪਾਉਂਦੇ ਆ, ਸਾਡੀ ਮਨਾਂ ਨੂੰ ਠੇਸ ਪਹੁੰਚਦੀ ਉਹਦੇ ਨਾਲ। ਹੋਇਆ ਕਿ ਭਗਵਾਨ ਭੋਲੇਨਾਥ ਨੇ ਜਿਸ ਤਰ੍ਹਾਂ ਜਾਣਦੇ ਕਿ ਵਿਸ਼ ਜਦੋਂ ਸਮੁੰਦਰ ਮੰਥਨ ਹੋਇਆ ਤਾਂ ਕਹਿੰਦੇ ਉਹ ਸਾਵਣ ਦੀ ਸ਼ੁਰੂਆਤ ਸੀ। ਉਦੋਂ ਭਗਵਾਨ ਭੋਲੇਨਾਥ ਨੇ ਜਦੋਂ ਵਿਸ਼ ਆਇਆ ਤਾਂ ਵਿਸ਼ ਕਿਸੇ ਨੇ ਨਹੀਂ ਪੀਤਾ, ਪਰ ਭਗਵਾਨ ਭੋਲੇਨਾਥ ਨੇ ਵਿਸ਼ ਕੀਤਾ, ਆਪਣੇ ਕੰਠ 'ਚ ਲਿਆ। ਅਤੇ ਉਸ ਵੇਲੇ ਦੇਵੀ ਦੇਵਤਿਆਂ ਨੇ ਜਾਂ ਜਿਹੜੇ ਰਿਸ਼ੀ ਮੁਨੀ ਸੀਗੇ, ਭਗਵਾਨ ਭੋਲੇਨਾਥ ਦੇ ਗਲੇ ਨੂੰ ਠੰਡਾ ਰੱਖਣ ਦੇ ਲਈ ਇਹ ਚੀਜ਼ਾਂ ਮਤਲਬ ਦਿੱਤੀਆਂ। ਬਿਲ ਪੱਤਰੀ ਹੋ ਗਈ, ਧਤੂਰਾ ਹੋ ਗਿਆ ਜਾਂ ਭੰਗ ਹੋ ਗਈ। ਇਹ ਇੱਕ ਇੱਕ ਸਵਾਦ ਨਹੀਂ, ਇੱਕ ਸਿਰਫ ਔਸ਼ਧੀ ਦਿੱਤੀ ਵੀ ਇਹਨਾਂ ਦਾ ਗਲਾ ਸਹੀ ਰਹੇ। ਪਰ ਜਿਹੜੇ ਐਂਟੀ ਲੋਕ ਆ, ਉਹ ਇਹਨੂੰ ਭੰਗ ਦਾ ਰੂਪ ਦੇਣ ਲੱਗ ਪਏ ਵੀ ਚਲੋ ਭੰਗ ਪੀ ਲਓ, ਠੀਕ ਆ, ਮੌਜ ਕਰਦੇ ਭੋਲੇਨਾਥ। ਨਹੀਂ, ਇਹ ਸਿਰਫ ਆਪਣੇ ਗਲੇ ਨੂੰ ਆਪਣੀ ਔਸ਼ਧੀ ਆ। ਭਗਵਾਨ ਭੋਲੇਨਾਥ ਤਾਂ ਦੇਖੋ ਇੱਕ ਜਲ ਦੇ ਨਾਲ ਹੀ ਖੁਸ਼ ਹੋਈ ਜਾਂਦੇ ਆ। ਬਾਕੀ ਜੇ ਕਿਸੇ ਨੇ ਖਵਾਉਣਾ, ਜੋ ਮਰਜ਼ੀ ਮਿਠਾਈਆਂ ਬਣਾਓ, ਜੋ ਆਪਣੇ ਇਸ਼ਟ ਨੂੰ ਜੋ ਮਰਜ਼ੀ ਖਵਾਓ, ਪਹਿਲਾਂ ਆਪਾਂ ਉਹਨਾਂ ਨੂੰ ਖਵਾਉਂਦੇ ਹਾਂ, ਫੇਰ ਖਾਂਦੇ ਹਾਂ। ਬਾਕੀ ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਜਿਹੜੀ ਆਪਾਂ ਮੋਡਰਨਾਈਜੇਸ਼ਨ ਹੋਈ ਜਾਂਦਾ, ਉਹਦੇ 'ਚ ਇਹ ਆਪਣੀ ਜਿਹੜੀ ਸੰਸ ਆਪਣਾ ਸੱਭਿਅਤਾ ਵਾ, ਉਹਨੂੰ ਵੀ ਪਹਿਚਾਣ ਰੱਖੀਏ ਵੀ ਕਿਹੜੀ ਚੀਜ਼ ਭਗਵਾਨ ਨੇ ਕੱਲ੍ਹ ਹੀ ਪੀਤੀ। ਕਲਾਕਾਰ ਲਿਖ ਦਿੰਦੇ ਭੋਲੇ ਦੀ ਮੋਜ ਹੋ ਗਈ ਜੀ, ਭੰਗ ਚੜ੍ਹੀ ਜੀ। ਇਹ ਭੰਗ ਚੜ੍ਹਨਾ ਸਾਡੀ ਸੱਭਿਅਤਾ ਨਹੀਂ। ਆਪਾਂ ਸਿਰਫ ਭਗਵਾਨ ਨੂੰ ਭੰਗ ਤਾਂ ਚੜ੍ਹਾਉਂਦੇ ਹਾਂ। ਭਗਵਾਨ ਭੋਲੇਨਾਥ ਨੇ ਕੰਠ ਲਈ ਵਿੱਚ ਜ਼ਹਿਰ ਪੀਤਾ ਵਾ, ਜ਼ਹਿਰ ਨੂੰ ਸਾਫ਼ ਕਰਨ ਦੇ ਲਈ ਭਗਵਾਨ ਭੋਲੇਨਾਥ ਨੂੰ ਔਸ਼ਧੀ ਦੇ ਰੂਪ ਦੇ ਵਿੱਚ ਆਪਾਂ ਉਹੀ ਜੜੀ ਬੂਟੀਆਂ, ਬਿੱਲ ਪੱਤਰੀ ਹੋ ਗਈ। ਹੁਣ ਜੇ ਆਪਾਂ ਕਿਸੇ ਡਾਕਟਰ ਨਾਲ ਗੱਲ ਕਰੀਏ ਤਾਂ ਉਹਨੂੰ ਪੁੱਛ ਲਓ, ਕਹਿੰਦਾ ਬਿੱਲ ਪੱਤਰੀ ਖਾਓ ਤਾਂ ਤੁਹਾਡੀ ਸ਼ੂਗਰ ਦੂਰ ਹੋ ਜਾਊਗੀ, ਇੱਕ ਔਸ਼ਧੀ ਆ। ਇਸੇ ਤਰ੍ਹਾਂ ਧਤੂਰਾ ਜ਼ਹਿਰ ਆ, ਪਰ ਭਗਵਾਨ ਭੋਲੇਨਾਥ ਨੂੰ ਜ਼ਹਿਰ ਅੰਦਰ ਨੀਲਕੰਠ ਸੀ, ਨੀਲਕੰਠ ਆ ਕੰਠ ਦੇ ਵਿੱਚ, ਉਸ ਨੂੰ ਕੰਠ ਨੂੰ ਸਾਫ਼ ਕਰਨ ਦੇ ਲਈ ਉਹਨਾਂ ਨੇ ਧਤੂਰੇ ਦਾ ਉਪਯੋਗ ਕੀਤਾ। ਅੱਕ ਜਿਹੜੀ ਅੱਕ ਵੀ ਇੱਦਾਂ ਹੀ ਜ਼ਹਿਰੀਲੀ ਆ, ਉਹ ਵੀ ਇਸੇ ਕਰਕੇ ਕੀਤਾ। ਠੀਕ ਆ, ਆਪਾਂ ਭਗਵਾਨ ਨੂੰ ਅਰਪਿਤ ਕਰਦੇ ਹਾਂ, ਲੇਕਿਨ ਭਗਵਾਨ ਦੇ ਲਈ ਤਾਂ ਮਿਸ਼ਠਾਨ ਲਿਆਓ, ਜੋ ਵਧੀਆ ਵਧੀਆ ਚੀਜ਼ਾਂ ਬਣਾ ਕੇ। ਜਿੱਦਾਂ ਮੰਦਰ ਦੀ ਮੈਂ ਗੱਲ ਕਰਾਂ, ਹਰ ਸੋਮਵਾਰ ਨੂੰ ਇੱਥੇ ਭਗਵਾਨ ਭੋਲੇਨਾਥ ਨੂੰ ਖੀਰ ਦਾ ਪ੍ਰਸ਼ਾਦ ਦਾ ਭੋਗ ਲਾਇਆ ਜਾਂਦਾ। ਜਿੱਥੇ ਲੰਗਰ ਪ੍ਰਸ਼ਾਦ ਵੀ ਚੱਲਦੇ ਆ, ਸ਼ੁਰੂ ਤੋਂ ਖੀਰ ਜ਼ਰੂਰ ਲੱਗਦੀ ਆ ਹਰ ਸੋਮਵਾਰ ਨੂੰ।
ਜੀ। ਔਰ ਬੜੇ ਵਧੀਆ, ਮੇਰਾ ਸਵਾਲ ਵੀ ਅਗਲਾ ਇਹ ਹੋਣ ਵਾਲਾ ਸੀਗਾ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਭ੍ਰਾਂਤੀ ਫੈਲਾ ਦਿੱਤੀ ਗਈ ਆ ਕਿ ਕਿਉਂਕਿ ਜਿਵੇਂ ਕਲਰਾ ਜੀ ਨੇ ਜ਼ਿਕਰ ਕੀਤਾ ਹੁਣੇ ਕਿ ਭੰਗ ਉਸ ਟਾਈਮ ਦੇ ਉੱਤੇ ਇੱਕ ਔਸ਼ਧੀ ਦੇ ਉੱਤੇ ਤੌਰ ਦੇ ਉੱਪਰ ਦੇਣ ਦੀ ਲਈ ਕਿਹਾ ਗਿਆ ਸੀ। ਜੇ ਅੱਜ ਦੇ ਸਮੇਂ ਦੇ ਨਾਲ ਤੁਹਾਨੂੰ ਇਸ ਗੱਲ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ ਤੇ ਬਹੁਤ ਸਾਰੇ ਲੀਡਰ ਅੱਜ ਦੇ ਸਮੇਂ ਦੇ ਉੱਤੇ ਕਹਿ ਰਹੇ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਅਫੀਮ ਵੀ ਦਵਾਈਆਂ ਦੇ ਵਿੱਚ ਕਿਤੇ ਨਾ ਕਿਤੇ ਛੋਟੀ ਮਾਤਰਾ ਦੇ ਵਿੱਚ ਯੂਜ਼ ਕੀਤੀ ਜਾਂਦੀ ਸੀ ਤੇ ਕੱਲ੍ਹ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਨਸ਼ੇੜੀ ਬਣਾਉਣ ਦੇ ਲਈ ਕੀਤੀ ਜਾ ਰਹੀ ਹੈ। ਸੋ ਇਸ ਤਰੀਕੇ ਦੇ ਨਾਲ ਪ੍ਰਸਥਿਤੀਆਂ ਦੇ ਸਮੇਂ ਮੌਕੇ ਦੇ ਉੱਤੇ ਕਿਹੜੀ ਚੀਜ਼ ਦੀ ਕਦੋਂ ਕੀ ਲੋੜ ਪੈਂਦੀ ਹੈ। ਜਾਂਦੇ ਜਾਂਦੇ ਮੈਂ ਪੰਡਿਤ ਸੁਨੀਲ ਜੀ ਦੇ ਨਾਲ ਮੈਂ ਚਾਹਾਂਗਾ ਕਿ ਸਾਵਨ ਦਾ ਇਤਿਹਾਸ ਥੋੜ੍ਹਾ ਜਿਹਾ, ਵੈਸੇ ਕਲਰਾ ਜੀ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ, ਸਾਵਨ का इतिहास क्या रहा है, सावन की शुरुआत कैसे हुई, थोड़ा सा दर्शकों को बता दें।
मैं पहले भी आपको बताया कि जो हमारे ऋषि लोग थे, तो जो ऋषि मुनि जो विद्वान लोग थे, तो मंत्रों के द्वारा, पंचामृत के द्वारा, नाना प्रकार के सामग्री के द्वारा, तप के द्वारा, भजन के द्वारा भगवान शंकर को प्रसन्न किया करते थे। तो फिर ये जो श्रावण का महीना बना तो उन भक्तों के लिए बना जो किसी भी तरह से सक्षम नहीं है मंत्र बोलने में, पूजा करने में, कोई विधि की उनकी जानकारी नहीं है। तो ऋषियों ने सोचा कि उन भक्तों का कैसे कल्याण होगा, तो इसलिए जो है ऋषि लोगों ने इस श्रावण महीने का मतलब श्रवण करने मात्र से, जल चढ़ाने मात्र से, पत्रम पुष्पम फलम तोयम, दूध दही घी शहद शक्कर बेलपत्री, कुछ भी ना हो, केवल जल की धारा भगवान शंकर पे अगर भाव से चढ़ा दिया जाए तो यज्ञ का, तप का जो फल होता है, जो मंत्र के द्वारा अभिषेक का फल होता है, इस श्रावण महीने का इतना महिमा बताया गया है कि वो फल इस श्रावण महीने के चलते हमें सहज ही प्राप्त हो जाता है। तो श्रावण महीने की जो महिमा गाई गई है शास्त्रों में, वो कहने से भी समाप्त नहीं हो सकता। तो ये श्रावण महीने का महिमा जो है भगवान शंकर को प्राप्त करने के लिए सहज और बहुत ही सुगम तरीका शास्त्रों में कहा गया है।
ਕਲਰਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅ, ਜਿਹੜੇ ਲੋਕ ਇਸ ਟਾਈਮ ਦੇਖ ਰਹੇ ਨੇ ਔਰ ਸ਼ਿਵ ਮੰਦਰ ਦੇ ਪੁਜਾਰੀ ਨੇ ਪੱਕੇ ਜਾਂ ਆਂਦੇ ਨੇ ਜਾਂ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਦਾ, ਸਾਰੇ ਸੰਗਤਾਂ ਦਾ ਮੰਦਰ 'ਚ ਸਵਾਗਤ ਆ। ਮੈਂ ਮੰਦਰ ਵੱਲੋਂ ਦੱਸਦਾ ਕਿ ਮੰਦਰ ਸਾਵਣ ਦੇ ਪੂਰੇ ਮਹੀਨੇ ਮੰਦਰ ਬਿਲਪੱਤਰੀ ਭਗਤਾਂ ਨੂੰ ਫਰੀ ਦਿੱਤੀ ਜਾਂਦੀ ਹੈ। ਇੱਥੇ ਕਈ ਸ਼ਹਿਰਾਂ 'ਚ ਲੋਕੀ ਫੁੱਲਾਂ ਵਾਲੇ ਮੁੱਲ ਵੇਚਦੇ ਆ, ਪਰ ਇੱਥੇ ਜਿਹੜੀ ਪ੍ਰਥਾ ਚੱਲਦੀ ਆ, ਆਪਾਂ ਆਪਾਂ ਆਪ ਲੈ ਕੇ ਆਈ ਦਸ ਬਾਰਾਂ ਪੰਦਰਾਂ ਮੰਦਿਰਾਂ ਵਿੱਚ ਬਿਲ ਪੱਤਰੀ ਦਿੱਤੀ ਜਾਂਦੀ, ਜਿਹੜੀ ਭਗਤਾਂ ਨੂੰ ਫਰੀ ਦਿੱਤੀ ਜਾਂਦੀ ਆ। ਭਗਵਾਨ ਸਭ ਦੇ ਮਨ 'ਚ ਇਹੀ ਹੈ ਕਿ ਭਗਵਾਨ ਭੋਲੇਨਾਥ ਨੂੰ ਪ੍ਰਾਪਤ ਕਰਨਾ। ਭਗਵਾਨ ਭੋਲਾਕਾਰ ਜੋ ਸ਼ਿਵਲਿੰਗ ਹੈ ਭਗਵਾਨ ਭੋਲੇਨਾਥ ਦਾ, ਓਂਕਾਰ ਰੂਪ ਆ, ਨਿਰਾਕਾਰ ਰੂਪ ਆ, ਜਿਸ ਦਾ ਕੋਈ ਰੂਪ ਨਹੀਂ। ਜੋ ਸ਼ਿਵ ਸ਼ੰਕਰ ਆ, ਗ੍ਰਹਿਸਤੀ ਰੂਪ 'ਚ ਭਗਵਾਨ ਭੋਲੇਨਾਥ ਬੈਠੇ ਆ, ਮਾਂ ਗੌਰਾ ਨੂੰ ਲੈ ਕੇ ਗਜਰਾਜ ਦੇ ਨਾਲ ਬੈਠੇ, ਕਾਰਤਿਕੇ ਭਗਵਾਨ ਨਾਲ ਬੈਠੇ ਆ। ਪਰ ਜਿਹੜਾ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ ਰੂਪ ਆ, ਨਿਰਾਕਾਰ ਰੂਪ ਆ, ਇਸ ਤੋਂ ਜੋ ਮੰਗੋ ਸਭ ਕੁਛ ਮਿਲਦਾ। ਇੱਥੇ ਚੁਰਾਸੀ ਕੋਟੀ ਦੇਵਤਾ ਵੀ ਆ, ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਬੈਠੇ ਆ, ਹਰ ਮੁਰਾਦ ਪੂਰੀ ਹੁੰਦੀ ਆ। ਤੇ ਇੱਕ ਵਾਰ ਫਿਰ ਬਿਲ ਟੀਵੀ ਦਾ ਇੱਥੇ ਮੰਦਰ ਆਇਆ ਤੇ ਨਵੀਨ ਜੀ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਬਿਲ ਟੀਵੀ ਵਾਲਿਆਂ ਦਾ। ਸਾਰੇ ਭਗਤਾਂ ਨੂੰ ਭਗਵਾਨ ਭੋਲੇਨਾਥ ਦੇ ਸਾਵਣ ਮਾਹ ਦੀਆਂ ਲੱਖ ਲੱਖ ਵਧਾਈਆਂ। ਜੈ ਸ਼ੰਕਰ ਜੀ।
ਸੋ ਇਹ ਸੀ ਸਾਡੇ ਨਾਲ ਅ, ਮੰਦਰ ਕਮੇਟੀ ਦੇ ਕੁਝ ਮੈਂਬਰ ਔਰ ਇੱਥੇ ਦੇ ਜਿਹੜੇ ਪੁਜਾਰੀ ਨੇ ਉਹ ਮੌਜੂਦ ਸੀ, ਔਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਵਣ ਦੇ ਮਹੀਨੇ ਦੀ ਮਹੱਤਤਾ ਨੂੰ ਵੀ ਜਾਣਿਆ ਜਾਵੇ, ਪੂਜਨ ਦੀ ਵਿਧੀ ਨੂੰ ਵੀ ਜਾਣਿਆ ਜਾਵੇ, ਔਰ ਖਾਸ ਕਰਕੇ ਫਗਵਾੜੇ ਸ਼ਹਿਰ ਦੀ ਸ਼ਾਨ ਇਹ ਪੱਕਾ ਬਾਗ ਮੰਦਰ, ਸ਼ਿਵ ਮੰਦਰ, ਜਿਹਦਾ ਇਤਿਹਾਸ, ਜਿਹਦੇ ਕਰਕੇ ਸ਼ਹਿਰ ਫਗਵਾੜੇ ਨੂੰ ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਵਸਦੇ ਜਿਹੜੇ ਭਾਰਤੀ ਨੇ ਜਾਂ ਪੰਜਾਬੀ ਨੇ ਉਹ ਜਾਣਦੇ ਨੇ ਕਿ ਸ਼ਹਿਰ ਫਗਵਾੜੇ ਦੇ ਵਿੱਚ ਪੱਕਾ ਬਾਗ ਮੰਦਰ, ਜਿਹਦੀ ਮਹਾਨਤਾ ਬਹੁਤ ਜ਼ਿਆਦੀ ਹੈ। ਅੱਜ ਸਾਡਾ ਆਉਣ ਦਾ ਉੱਥੇ ਮਕਸਦ ਵੀ ਇਹੀ ਸੀ ਕਿ ਲੋਕਾਂ ਨੂੰ ਇਹਦੇ ਨਾਲ ਜੋੜਿਆ ਜਾਵੇ ਔਰ ਲੋਕਾਂ ਤੱਕ ਸਾਵਣ ਦੇ ਮਹੀਨੇ ਦੀ ਜਿਹੜੀ ਮਹੱਤਤਾ ਉਹ ਪਹੁੰਚਾਈ ਜਾਵੇ। ਸੋ ਇਸੇ ਤਰੀਕੇ ਦੇ ਹੋਰ ਪ੍ਰੋਗਰਾਮਾਂ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ will TV UK. ਧੰਨਵਾਦ।